ਕੰਮ ਕਰਨ ਲੱਗੇ ਆ। ਅੱਜ ਬੰਦਾ ਨਹੀਂ ਆਇਆ ਤੇ ਅੱਜ ਆਪ ਧਾਰਾਂ ਕੱਢ ਕੇ ਮੱਝਾਂ ਚੋਵਾਂਗੇ। ਸਾਰੇ ਕੰਮ ਸਿੱਖਣੇ ਚਾਹੀਦੇ ਆ, ਕੋਈ ਪਤਾ ਨਹੀਂ ਕਿਹੜੇ ਵੇਲੇ ਬੰਦੇ ਨੇ ਭੱਜ ਜਾਣਾ।
ਹਾਂ।
ਸਾਰੇ ਬਣਾ ਦੇ।
ਹਾਂ।
ਹਾਂ, ਤੂੰ ਆਇਆ ਵਾ, ਦੂਜਾ ਤੂੰ ਆਇਆ ਪੱਠੇ? ਫੜੋ ਬਾਲਟੀ, ਦੂਜੀ ਮੱਝ ਚੋਵੋ ਵੀ, ਦਵਾ ਦਵ ਕੱਢ ਦੋ ਧਾਰਾਂ।
ਉੱਥੇ ਢੇਰੀ ਕੀ ਰਹਿ ਗਈ ਉੱਥੇ ਸਾਰੇ।
ਆਪਾਂ ਧੋ ਧਾ ਕੇ ਸਾਰੇ ਟਰੈਕਟਰ ਨੂੰ ਮਾਰ ਕੇ ਤੇਲ, ਗਰੀਸ ਮਾਰ ਕੇ ਤੇ ਅੰਦਰ ਲਾ ਤੇ ਇੱਥੇ। ਤੇ ਹੁਣ ਸਾਰੇ ਟਰੈਕਟਰ ਇੱਥੇ ਲਾ ਦੇਣੇ, ਸਿਰਫ ਦੋ ਟਰੈਕਟਰ ਬਾਹਰ ਰੱਖਣੇ, ਇੱਕ ਖਾਦ ਪਾਉਣ ਵਾਲਾ ਤੇ ਇੱਕ ਖਾਦ ਖੜਨ ਵਾਲਾ। ਘੋੜੇ ਜਿਨ੍ਹਾਂ ਨੇ ਆਪਾਂ ਨੂੰ ਰੋਟੀ ਪਾਣੀ ਦਿੱਤਾ, ਇਹਨਾਂ ਨੂੰ ਸਾਂਭ ਸੰਭਾਲ ਵੀ ਚਾਹੀਦੀ। ਜਦੋਂ ਵਿਹਲੇ ਹੋਣ ਉਦੋਂ ਧੋ ਧਾ ਕੇ ਰੱਖਦੇ। ਆਪਣੇ ਟਰੈਕਟਰ ਰਹਿ ਗਏ ਧੋਣ ਵਾਲੇ ਦੋ ਤਿੰਨ। ਉਹ ਟਰੈਕਟਰ ਕਿਹੜਾ ਖੜਨਾ ਸੀ? ਆਹ ਖੜਦੇ ਆ। ਤੇ ਬਾਕੀ ਸਾਰੇ ਸਾਧਨ ਧੋ ਕੇ ਅੰਦਰ ਲੱਗ ਗਏ ਆ, ਪੱਲੇ ਪੈ ਗਏ ਆ, ਤਰਪਾਲਾਂ। ਓਏ ਤਰਪਾਲ ਲਾਹ ਦੋ ਯਾਰ ਵਿੱਚੋਂ, ਆਹ ਤਰਪਾਲ ਨੀਚੇ ਉਤਾਰੋ ਯਾਰ। ਤੇ ਅੱਜ ਫੇਰ ਦਰਿਆ ਤੋਂ ਪਾਰ ਚੱਲਦੇ ਆਂ ਬਾਬੇ ਦਾ ਨਾਂ ਲੈ ਕੇ, ਤੇ ਉੱਥੇ ਥੋੜ੍ਹੇ ਬਹੁਤੇ ਕੰਮ ਕਰਨੇ ਆ। कैसा है? है बच्चा है। ए गुड़िया, कैसा है? ब्लॉग में देखा करो इसको, ब्लॉग में। अभी सारे बंदे तैयार बर तैयार।
ਆ गाँव ਚੱਲੇ ਆ ਬੰਦੇ। हाँ, ਚੱਲਿਆ गाँव? कब आओगा अभी? 2 महीने होली के बाद आएगा। ਹਾਂ, ਕਣਕ ਵੱਢਣ ਤੇ ਆਏਗਾ ਬੰਦਾ ਤੇ ਫੇਰ ਚੱਲਣਗੇ। ਤੇ ਸਭੀ ਬੰਦੇ ਆ, ਬੀਜਾ, ਵਿਪਨ।
बाबे, एक बार इसको देखो।
ये लड़का है तेरा?
हाँ।
हो।
वो देखो क्या।
ये ब्लॉग में आएगा कल को, ब्लॉग में देख।
ये अभी वीडियो बनावे छो अभी, ठीक छो।
ਸੋਨੂ ਕੱਲ੍ਹ ਲੁਕਿਆ ਰਿਹਾ ਏ ਕੰਮ ਤੋਂ, ਕੰਮ ਤੋਂ ਬਹੁਤ ਘਸਾਈ ਮਾਰਦਾ ਏ। ਤੇ ਸਾਰਾ ਸਮਾਨ ਰੈਡੀ ਸਟੈਡੀ ਗੋ। ਉਹ ਚੱਲੇ ਅੱਜ। ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਣੇ ਫਾਰਮ ਤੋਂ ਇਹ ਪੰਜ ਬੰਦੇ ਜਿਹੜੇ ਆ ਯੂਪੀ ਕਿ ਬਿਹਾਰ, ਬਿਹਾਰ 'ਚ ਚੱਲੇ ਆ। ਇਹਨਾਂ ਨੇ ਆਪਣੇ ਨਾਲ 7-7, 8-8 ਮਹੀਨੇ ਲਾਏ ਆ ਤੇ ਝੋਨੇ ਬੀਜਣ ਲੱਗੇ ਆਏ ਸੀ ਤੇ ਹਿਸਾਬ ਨਾਲ ਕਣਕਾਂ ਬਿਜਾ ਕੇ, ਪਾਣੀ ਲਵਾ ਕੇ ਚੱਲੇ ਆ। ਬਹੁਤ ਇਹਨਾਂ ਵੀਰਾਂ ਦਾ ਧੰਨਵਾਦ ਆ। ਆਉਣ ਵਾਲੇ ਸਮੇਂ 'ਚ ਕਹਿੰਦੇ ਆ ਵੀ ਹੁਣ ਸ਼ਿਵਾ ਠੇਕੇਦਾਰ ਇਹਨਾਂ ਦਾ, ਤੇ ਜਦੋਂ ਅਸੀਂ ਝੋਨੇ ਲਾਉਣ ਲੱਗੇ ਉਦੋਂ ਫੇਰ ਅਸੀਂ ਆਵਾਂਗੇ। ਤੇ ਸਾਰੇ ਤੇ ਬਸ ਠੀਕ, ਓਕੇ ਕੰਮ। ਆਉਣਾ ਵਾਪਸ ਕਿ ਨਹੀਂ? ਹੁਣ ਹਾਂਜੀ ਤੇ ਕਰੀ ਜਾਂਦੇ, ਬਾਅਦ ਦਾ ਪਤਾ।
आएंगे, ब्लॉग पे वीडियो पाया, आएंगे।
ਉਹ ਟ੍ਰੇਨ 'ਚ ਫੋਨ ਫਾਨ ਬਚਾ ਲਿਓ।
ਜ਼ੋਰ ਨਾਲ ਬੋਲ ਫਿਰ।
ब्लॉग पे वीडियो पाया, जरूर आएंगे, कनक कटाएगा तू।
ਖੈਰ, ਬੰਦੇ ਚਾਰ ਪੰਜ ਘਟ ਗਏ, ਹੋਰ ਤਰ੍ਹਾਂ ਲੱਗਦਾ ਅੱਜ, ਹੈਨਾ? ਹੋ ਚਲੋ ਕੋਈ ਨਹੀਂ, ਫਿਰ ਮੇਖਾਂ ਨਹੀਂ ਹੈਗੀਆਂ। ਇੱਥੇ ਦੋ ਜਣੇ ਹੀ ਆ, ਸਨੋਜ ਸੋ ਤਿੰਨ ਜਣੇ ਆ। ਉਹ ਸੱਤੇ ਨੂੰ ਲੈ ਆਉਣੀ। ਲੈ ਆ ਫਿਰ ਜਾਂਦਾ ਇੱਥੇ ਕਿਤੇ। ਚਲੋ। ਚੱਲ ਜਾਣਾ, ਹੁਣ ਆਉਣਗੇ। ਇਹਨਾਂ ਦਾ ਜੀ ਲੱਗਾ, ਹੁਣ ਆ ਜਾਣਗੇ ਵਾਪਸ। ਇਹ ਇੰਨੇ ਕੁ ਰਹਿ ਗਏ ਹੁਣ ਤੇ ਯਾਰ।
ਨਾ ਯਾਰ ਬਾਬਾ, ਪੰਜਾਬੀ ਵੀ ਆ।
ਏ ਅੱਗੇ ਟਰਾਲੀ ਭਰ ਜਾਂਦੀ, ਹੁਣ ਤੇ ਆਵੇ ਆ ਪਾਂਡੋ ਰਹਿ ਗਿਆ ਕੱਲਾ ਪੰਜਾਬੀ। ਇੱਕ ਮੇਨ ਸਰਦਾਰ ਰਹਿ ਗਿਆ ਉਹਨਾਂ ਦਾ ਬਸ, ਪਾਂਡੋ ਠੇਕੇਦਾਰ। ਆਪਾਂ ਸੀਚੇਵਾਲ ਦੇ ਡੇਰੇ ਥਾਣੀ ਜਿਹੜਾ ਰਾਹ ਸਾਰਾ ਖਰਾਬ ਹੋ ਗਿਆ ਹੜ੍ਹਾਂ ਦੇ ਨਾਲ, ਉਧਰ ਦੀ ਲੰਘਣ ਡਏ ਆ।
ਬਾਹਲੀ ਤਬਾਹੀ ਇੱਧਰ ਵੀ ਢਾਈ ਏ। ਉਧਰ ਬੰਨ੍ਹ ਤੇ ਉਹਨਾਂ ਤਕਰੀਬਨ ਬਹੁਤ ਉੱਚਾ ਕਰਤਾ ਈ। ਪੂਰੇ ਜੁੱਧ ਲਾਏ ਉਹਨਾਂ। ਪਰ ਜਿੰਨਾ ਮਰਜ਼ੀ ਯਾਰ ਇੱਧਰੋਂ ਉੱਚਾ, ਜਿੰਨਾ ਚਿਰ ਉਹ ਬੰਨ੍ਹ ਬਚਿਆ ਓਨਾ ਚਿਰ ਈ ਆ। ਇਹ ਬੰਨ੍ਹ ਆ ਫਿਰ ਵੀ ਨਿੱਕਾ ਹੋ ਜਾਂਦਾ, ਨਾਲੇ ਨੀਵੇਂ ਥਾਂ ਵਾ।
ਜਿਹੜਾ ਆਈ ਪਾਣੀ ਬੇਸ਼ੱਕ
ਹਾਂ, ਉਹਦੇ ਵੱਡੇ ਧੁੱਸੀ ਬੰਨ੍ਹ ਈ ਬਚਾਉਂਦਾ ਉਹਨਾਂ ਨੂੰ।
ਹਰ ਇੱਕ ਬੰਦਾ ਕਹਿੰਦਾ ਮੇਰੀ ਪੈਲੀ ਚ ਨਾ ਵੜੇ।
ਹਾਂ। ਅੱਜ ਤੁਰ ਕੇ ਸੀਚੇਵਾਲ ਦਾ ਰਾਹ ਚਾਲੂ ਨਹੀਂ ਹੋਇਆ। ਪਾਂਡੋ ਡਰਾਈਵਰ ਕੰਬਾਈਨਾਂ ਦਾ ਨਾਲ ਸਾਡੇ, ਅਸੀਂ ਸਾਰੇ ਨਾਲ ਇਹਦੀ ਕਮਾਂਡ ਦੀ ਥਾਂ ਜਾਣ ਡਿਆ। ਹੁਣ ਇਹਨੇ ਬਲਦ ਫੜਨਾ ਵਾ। ਪਾਂਡੋ, ਫੜਨਾ ਵੀ ਆਉਂਦਾ ਨਹੀਂ ਏ?
ਮੈਂ ਤਾਂ ਬਲਦ ਵਾਲੀ ਵੀਡੀਓ ਬੜੀ ਵਾਇਰਲ ਹੁੰਦੀ, ਇਹ ਗੱਲ ਹੈਗੀ ਐ।
ਹਾਂ।
ਥੱਲੇ ਪੈਰਾਂ ਤੇ ਆ ਕੇ ਵਾਇਰਲ ਹੁੰਦੀ ਐ।
ਬੜਾ ਪਾਣੀ ਜ਼ੋਰ ਨਾਲ ਵੱਜਦਾ ਰਹਿਣਾ ਉੱਥੇ ਹੋਈ।
ਸਾਰੀ ਵਹੀਂ ਖਾਲੀ ਗਈ।
ਹਾਂ।
ਐ ਜਿਹੜਾ ਪਾਣੀ ਕਿੱਧਰ ਖਾਲੀ ਗਈ? ਐ ਜਿਹੜਾ ਪਾਣੀ ਬਾਬਾ ਜੀ।
ਯਾਰ, ਬਾਹਲੇ ਧਰਨਾ ਜਿੱਦ ਇੱਕ ਦੂਜੇ ਨਾਲ। ਦੋ ਫੋਰਮੈਨ ਆ ਨਾ, ਕੰਮ ਖਰਾਬ ਇਹ ਹੋ ਜਾਂਦਾ ਨਾ।
ਗੇਡੇ ਗੇਡੇ ਪਾਣੀ ਵਾਲੇ ਖਾਲੀ ਗਈ, ਜਿਵੇਂ ਨਾ ਬੜਾ ਦਰਿਆ ਵਗਦਾ ਹੁੰਦਾ ਵੀ ਇਹਦੇ ਘਾਰੇ ਪੈਂਦੇ ਰਹੇ ਬੜੇ ਬੜੇ।
ਬੜੇ ਟੋਟੇ ਹੋਏ ਯਾਰ।
ਖੰਭੇ ਸਿੱਟੇ ਨੇ।
ਉਹ ਖੰਭੇ ਸਿੱਟਣੇ ਈ ਆ ਜਦੋਂ ਇੱਧਰ ਪਾਣੀ ਵੱਜਾ।
ਐ ਚੜ੍ਹ ਚਲੋ।
ਕਿੱਧਰੋਂ ਪਾਣੀ ਵੱਜਾ?
ਹਾਂ ਯਾਰ।
ਬੱਧਾ ਵਾ, ਬੱਧਾ ਵਾ।
ਕਹਿੰਦਾ ਇੱਧਰੋਂ ਪਈ ਜਾਂਦਾ ਪਾਣੀ।
ਆਪਾਂ ਬਾਬਿਆਂ ਦੇ ਡੇਅਰੀ ਫਾਰਮ ਤੋਂ ਇੱਕ ਬਲਦ ਖੜਨਾ ਵਾ ਸੇ ਗਾਵਾਂ ਵਾਸਤੇ, ਮੱਝਾਂ ਵਾਸਤੇ। ਬਹੁਤ ਸੋਹਣੀਆਂ ਸੋਹਣੀਆਂ ਗਾਵਾਂ ਬਾਬਿਆਂ ਦੇ। ਉਹ ਆਂਹਦਾ ਬਾਹਲਾ ਨਿੱਕਾ ਨਹੀਂ ਆ, ਵਾਹਵਾ ਵੱਡਾ ਗਾਵਾਂ ਲਾਉਂਦਾ, ਬਾਬੇ ਨੂੰ ਦਿਖਾਇਆ ਉੱਧਰ।
ਉਹੀ ਆ ਭਾਈ, ਇੱਕ
ਉਹੀ ਮਿੱਠੂ ਜਿਹੜਾ ਉਹ ਉੱਥੋਂ ਬੈਠਾ ਫਿਰ ਉਹੀ ਹੋਣਾ ਜਿਹੜਾ।
ਤੇ ਅੱਜ ਵੱਛਾ ਲਿਆ ਆਪਾਂ ਪਾਰ ਲੰਘਾਉਣਾ, ਜੁੱਧ ਪੂਰੇ ਲਵਾਉਣ ਡਿਆ ਅੱਜ ਇਹ। ਫੇਰ ਤਾਂ ਕਹਿੰਦਾ ਮੈਂ ਨਹੀਂ ਪਾਰ ਜਾਣਾ, ਪਰ ਜਦੋਂ ਇਹ ਪਾਰ ਚਲੇ ਗਿਆ, ਇਹਨੂੰ ਪਤਾ ਲੱਗ ਗਿਆ ਇਹ ਸਵਰਗਾਂ ਦੀ ਪੁਰੀ ਆ ਤੇ ਫਿਰ ਇਹਨੇ ਆਉਣਾ ਨਹੀਂ ਇੱਥੋਂ। ਇਸ ਕਰਕੇ ਇਹਨੂੰ ਸ਼ਬਰ ਈ ਆ ਵੀ ਚੱਲ ਜਾ ਜਵਾਨਾ। ਪਰਾਲੀ ਦੀਆਂ ਗੱਠਾਂ ਲਾਹ ਕੇ ਅੱਜ ਨਾਲੇ ਤੇ ਇਹਦੇ ਨਾਲ ਭਿੜਕਾ ਆਜੂ। ਅੱਜ ਪੁੰਨ ਦਾ ਕੰਮ ਵੀ ਪੂਰਾ ਕੀਤਾ ਵਾ।
ਤਾਰ ਕੀ ਕਰਤੀ ਤੂੰ? ਗਾਲ ਨਾ ਕੱਢ ਯਾਰ। ਲੱਭੂ ਕਾਚੂ ਕਿ ਨਹੀਂ?
ਉਹ ਥੱਬੀ ਭਰ ਕੇ ਸੁੱਟ ਦੇ ਛੋਲਿਆ।
ਉਹ ਨਹੀਂ ਸੁਣਦਾ ਯਾਰ, ਨਾ ਉਹ ਨਾ ਸੁਣੂਗਾ ਇਹਨੂੰ।
ਜਨਮ ਦਿਨ ਮਨਾਉਣ ਆਏ ਮੁੰਡੇ ਪਾਰ, ਪਕੌੜੇ ਕੱਢਣ ਡਏ ਆ, ਗੰਢਿਆਂ ਵਾਲੇ, ਆਲੂਆਂ ਵਾਲੇ, ਪਾਲਕ ਪਨੀਰ। ਲੱਭ ਗਈ ਆ। ਤੇ ਹੁਣ ਇਹਨਾਂ ਨੂੰ ਛਕਾ ਕੇ ਸਾਰਿਆਂ ਨੂੰ, ਬਾਕੀ ਬੰਦੇ ਕੰਮ ਕਰਨ ਡਏ ਆ, ਦੋ ਲਾਂਗੜੀ ਆਪਣੇ, ਛਕਾ ਕੇ ਤੇ ਫੇਰ ਚੱਲਦੇ ਪਿੰਡ। ਯਾਰ ਜੋਬਣਾ, ਕਣਕ ਭਰੀਏ ਹੁਣ ਦਵਾ ਦਵ ਯਾਰ। ਅੱਜ ਸਾਰੇ ਵੀਰਾਂ ਨੇ ਜਨਮ ਦਿਨ ਦੀਆਂ ਬਹੁਤ ਬਹੁਤ ਵਧਾਈਆਂ ਦਿੱਤੀਆਂ ਤੇ ਆਪਾਂ ਫੇਰ ਜਨਮ ਦਿਨ ਆਪਣੇ ਫਾਰਮ ਤੇ ਆਪਣੇ ਬੰਦੇ ਜਿਹੜੇ ਨਾਲ ਕੰਮ ਧੰਦਾ ਕਰਦੇ ਉਹ, ਤੇ ਬਾਕੀ ਮਨ ਵਾ ਆਪੋ ਆਪਣਾ। ਆਪਾਂ ਤੇ ਪਾਰ ਹੀ ਇਹਨਾਂ ਨੂੰ ਆਖਿਆ, ਕਹਿੰਦੇ ਜਨਮ ਦਿਨ ਦੀ ਪਾਰਟੀ ਆ। ਮੈਂ ਕਿਹਾ ਚਲੋ ਸਮਾਨ ਮੇਰਾ, ਪਕੌੜੇ ਕੱਢਦੇ ਆ, ਨਾਲੇ ਖਾਂਦੇ ਆ ਤੇ ਨਾਲੇ ਉੱਥੇ ਗੇੜਾ ਸ਼ੇੜਾ ਕੱਢ ਆਉਂਦੇ ਆ। ਤੇ ਅੱਜ ਪਾਰ ਆਏ ਆ, ਪਾਰ ਪਕੌੜੇ ਕੱਢ ਕੇ ਸਾਰੇ ਵੀਰਾਂ ਨੂੰ ਖਵਾ ਕੇ, ਨਾਲੇ ਕਣਕ ਨੂੰ ਗੇੜਾ ਵੱਜ ਗਿਆ, ਨਾਲੇ ਸਾਰਾ ਸਿਸਟਮ ਆ, ਕਿਉਂਕਿ ਆਪਣਾ ਜਿਹੋ ਜਿਹਾ ਬੰਦੇ ਦਾ ਮਨ ਹੋਵੇ, ਉਹੋ ਜਿਹੀ ਖੁਸ਼ੀ ਹੁੰਦੀ ਆ। ਤੇ ਜੇ ਸ਼ਹਿਰ ਬਾਹਰ ਜਾਂਦੇ, ਉੱਥੇ ਕੀ ਪਤਾ ਕਿਸੇ ਨੇ ਮਿਲਣਾ ਕਿ ਨਹੀਂ। ਇੱਥੇ ਜਿਹੜੇ ਬੰਦੇ ਰੋਜ਼ ਆਪਣੇ ਨਾਲ ਕੰਮ ਕਰਦੇ, ਆਪਣੇ ਨਾਲ ਰਹਿੰਦੇ, ਉਹ ਵੀ ਇੱਕ ਆਪਦਾ ਪਰਿਵਾਰ ਹੁੰਦਾ ਵਾ ਤੇ ਉਹਨਾਂ ਨੂੰ ਵੀ ਚੰਗਾ ਲੱਗਦਾ। ਉਹਨਾਂ ਨਾਲ ਬਹਿ ਕੇ ਆਪਾਂ ਸਾਰਿਆਂ ਨੇ ਇੱਥੇ ਬਹਿ ਕੇ ਪਾਰਟੀ ਕੀਤੀ, ਪਕੌੜੇ ਕੱਢ ਕੇ ਨਾਲੇ ਖਾਧੇ, ਨਾਲੇ ਖਵਾਏ, ਨਾਲੇ ਫਾਰਮ ਤੇ ਗੇੜਾ ਮਾਰਿਆ। ਬਸ ਇਹੋ ਹੀ ਅੱਜ ਸਾਰੇ ਵੀਰਾਂ ਦਾ, ਜਿੰਨਿਆਂ ਵੀ ਵੀਰਾਂ ਨੇ ਆਪਾਂ ਨੂੰ ਮੈਸੇਜ ਕੀਤੇ, ਕਿਉਂਕਿ ਜਿਹੜੇ ਵੀਰ ਆਪਾਂ ਨੂੰ ਪਿਆਰ ਕਰਦੇ ਆ, ਉਹਨਾਂ ਸਾਰਿਆਂ ਨੇ ਆਪਾਂ ਨੂੰ ਜਨਮ ਦਿਨ ਦੀਆਂ ਵਧਾਈਆਂ ਦਿੱਤੀਆਂ। ਸਭ ਤੋਂ ਪਹਿਲਾਂ ਸਵੇਰੇ ਜਿਹੜਾ ਆਪਣਾ ਗੁਰਜੰਟ ਵੀਰ ਬਾਬੇ ਬਕਾਲੇ ਲਾਗੋਂ, ਸਭ ਤੋਂ ਪਹਿਲਾਂ ਉਹਦੀ ਹਾਜ਼ਰੀ ਆਈ ਸੀ ਤੇ ਉਹ ਵੀਰ ਦਾ ਬਹੁਤ ਧੰਨਵਾਦ ਆ। ਉਹਨੇ ਸਭ ਤੋਂ ਪਹਿਲਾਂ ਆਪਾਂ ਨੂੰ ਹੈਪੀ ਬਰਥਡੇ ਦੀ ਵਿਸ਼ ਕੀਤੀ ਸੀ। ਉਹ ਵੀਰ ਦਾ ਬਹੁਤ ਬਹੁਤ ਧੰਨਵਾਦ। ਬਾਕੀ ਸਾਰੇ ਵੀਰਾਂ ਦਾ ਵੀ ਬਹੁਤ ਬਹੁਤ ਧੰਨਵਾਦ, ਕਿਉਂਕਿ ਜਿੱਦਾਂ ਜਿੱਦਾਂ ਕਿਸੇ ਨੂੰ ਪਤਾ ਲੱਗਾ, ਮੈਂ ਸਟੋਰੀ ਨਹੀਂ ਲਾਈ, ਜਿਹੜੇ ਜਿਹੜੇ ਵੀਰਾਂ ਨੇ ਸਟੋਰੀ ਲਾ ਕੇ ਫਿਰ ਜਿੱਦਾਂ ਜਿੱਦਾਂ ਕਿਸੇ ਨੂੰ ਪਤਾ ਲੱਗਾ, ਸਾਰੇ ਵੀਰਾਂ ਨੇ ਬਹੁਤ ਵਿਸ਼ ਕੀਤੀ। ਸਾਰੇ ਵੀਰਾਂ ਦਾ ਹੀ ਬਹੁਤ ਧੰਨਵਾਦ। ਪਰਮਾਤਮਾ ਸਾਰੇ ਵੀਰਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ, ਜਿਹੜੇ ਵੀਰ ਇੰਨਾ ਆਪਦੇ ਵੀਰ ਨੂੰ ਮਾਣ ਬਖਸ਼ਦੇ ਆ ਤੇ ਬਲੌਗ ਵੀ ਵੇਂਹਦੇ ਆ, ਬਲੌਗਾਂ ਨੂੰ ਵੀ ਮਾਣ ਬਖਸ਼ਦੇ ਆ, ਤੇ ਬੜਾ ਮਨ ਨੂੰ ਖੁਸ਼ੀ ਮਿਲਦੀ ਆ ਵੀ 10 ਕਲਾਸਾਂ ਕਰਕੇ ਤੇ ਖੇਤੀਬਾੜੀ ਨਾਲ ਜੁੜ ਕੇ ਤੇ ਫਿਰ ਵੀ ਆਪਾਂ ਵੀਰਾਂ ਦੇ ਦਿਲਾਂ ਦੇ ਵਿੱਚ ਚਲੋ ਆਪਦਾ ਮਾਣ ਵਧਾਇਆ ਜਾਂ ਉਹਨਾਂ ਵੀਰਾਂ ਨੇ ਆਪਾਂ ਨੂੰ ਮਾਣ ਬਖਸ਼ਿਆ, ਬੜੀ ਮਨ ਨੂੰ ਖੁਸ਼ੀ ਮਿਲਦੀ ਆ। ਕਿਉਂਕਿ ਜਦੋਂ ਕੋਈ ਅਚੀਵ ਕੋਈ ਕੀਤਾ ਹੋਵੇ ਨਾ ਜਗ੍ਹਾ, ਤੇ ਉਹਦੇ ਨਾਲ ਬਹੁਤ ਮਨ ਨੂੰ ਖੁਸ਼ੀ ਮਿਲਦੀ ਆ ਤੇ ਬੜਾ ਮਨ ਖੁਸ਼ ਹੁੰਦਾ ਜਦੋਂ ਕੋਈ ਵੀਰ ਪਾਸੇ ਗਏ ਹੋਈਏ ਤੇ ਆਣ ਕੇ ਵੀਰ ਆਂਹਦਾ, "ਵੀਰ ਜੀ, ਤੁਹਾਡੇ ਨਾਲ ਫੋਟੋ ਕਰਾਉਣੀ ਆ," ਜਾਂ ਕੋਈ ਵੀਰ ਆਂਹਦਾ, "ਵੀਰ ਜੀ, ਅਸੀਂ ਤੁਹਾਨੂੰ ਵੇਖਿਆ, ਅਸੀਂ ਤੁਹਾਡੇ ਵਲੌਗ ਵੇਖਦੇ ਆ।" ਬੜੀ ਮਨ ਨੂੰ ਖੁਸ਼ੀ ਮਿਲਦੀ, ਕਿਉਂਕਿ ਇਹ ਲੱਗਦਾ ਹੀ ਨਹੀਂ ਵੀ ਇਹ ਚੀਜ਼ਾਂ ਆਪਾਂ ਨੂੰ ਮਿਲਣਗੀਆਂ। ਹੋ ਸਕਦਾ ਖੇਤੀਬਾੜੀ ਕਰੀ ਜਾਂਦੇ ਤੇ ਨਾਲੇ ਨਾ ਕੁਛ ਇੰਨਾ ਮਿਲਦਾ, ਤੇ ਸੋਸ਼ਲ ਮੀਡੀਆ ਨਾਲ ਜੁੜੇ ਤੇ ਤੁਹਾਡੇ ਵੀਰਾਂ ਦੇ ਸਪੋਰਟ ਦੇ ਨਾਲ, ਜਿੰਨੇ ਜੋਗੇ ਵੀ ਹੋਏ, ਸਾਰੇ ਵੀਰਾਂ ਦੇ ਸਪੋਰਟ ਦੇ ਨਾਲ ਹੋਏ। ਤੇ ਗੁਰਤੇਜ ਵੀਰ ਹੋਣੀ ਆਪਣੇ, ਉਹਨਾਂ ਦਾ ਵੀ ਮੈਸੇਜ ਆਇਆ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ, ਬਹੁਤ ਹੀ ਜ਼ਿਆਦਾ ਧੰਨਵਾਦ ਆ। ਤੇ ਜਿੰਨੇ ਵੀਰ ਨੇ ਅੱਜ ਅਸੀਂ ਇੱਥੇ ਪਕੌੜੇ ਕੱਢੇ ਆ, ਜੇ ਕੋਈ ਵੀਰ ਆ ਸਕਦਾ ਹੋਵੇ, ਜਿੱਦਣ ਮਰਜ਼ੀ ਆਓ, ਉੱਦਣ ਆਪਾਂ ਫਾਰਮ ਤੇ ਆਪਣੇ ਪਾਰ ਪਕੌੜੇ ਕੱਢਾਂਗੇ, ਨਾਲੇ ਖਾਵਾਂਗੇ, ਨਾਲੇ ਛਕਾਵਾਂਗੇ। ਕੋਈ ਖੁੱਲ੍ਹਾ ਸੱਦਾ ਵੀਰਾਂ ਨੂੰ। ਤੇ ਬਹੁਤ ਵਧੀਆ ਲੱਗਦਾ ਵੀਰ ਜੀ, ਕਿਉਂਕਿ ਜਦੋਂ ਕੋਈ ਆਪਦਾ ਜਾਂ ਕੋਈ ਆਪਦਾ ਵੀਰ ਸਪੋਰਟ ਕਰਦਾ ਦਿਲੋਂ, ਮਨ ਨੂੰ ਬੜੀ ਖੁਸ਼ੀ ਮਿਲਦੀ ਆ। ਬਹੁਤ ਬਹੁਤ ਵੀਰਾਂ ਦਾ ਧੰਨਵਾਦ। ਤੇ ਹੁਣ ਫਾਰਮ ਦੇ ਉੱਤੇ ਗਏ ਸੀ, ਫਾਰਮ ਦੇ ਉੱਤੇ ਅੱਜ ਕਣਕ ਦੀ ਭਰਾਈ ਦੀਆਂ ਹੀ ਤਿਆਰੀਆਂ ਸ਼ੁਰੂ ਕਰੀ ਜਾਂਦੇ, ਮੋਟਰਾਂ ਮਾਟਰਾਂ ਕੱਢ ਕੇ, ਉਹਨੂੰ ਕਰਕੇ ਸਾਰਾ ਕੁਛ ਕਰਨ ਡਏ ਆ ਸਟਾਰਟ। ਤੇ ਹੁਣ ਪਕੌੜੇ ਨਿਕਲ ਗਏ, ਖਵਾ ਕੇ ਤੇ ਇਹਨਾਂ ਨੂੰ ਖੜਦੇ ਪਿੰਡ ਨੂੰ। ਤੇ ਬਸ ਅੱਜ ਦਾ ਇੰਨਾ, ਬਾਕੀ ਤੁਹਾਨੂੰ ਦਿਖਾਉਂਦੇ ਆ। ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਣਾ ਜਨਮ ਦਿਨ ਸੀ ਤੇ ਬਹੁਤ ਵੀਰਾਂ ਨੇ ਆਪਾਂ ਨੂੰ ਜਿਹੜਾ ਵਿਸ਼ ਕੀਤੀ ਆ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਅੱਜ ਪਕੌੜੇ ਕੱਢ ਕੇ ਇੱਥੇ ਫਾਰਮ ਤੇ ਨਾਲੇ ਪਾਰਟੀ ਕੀਤੀ, ਸਾਰੇ ਵੀਰਾਂ ਨਾਲੇ ਪਕੌੜੇ ਛਕਾਏ ਆ, ਨਾਲੇ ਫਾਰਮ ਤੇ ਗੇੜਾ ਵੱਜ ਗਿਆ, ਨਾਲੇ ਕੰਮ ਹੋ ਗਿਆ, ਨਾਲੇ ਪਾਰਟੀ ਹੋ ਗਈ। ਜਿਨ੍ਹਾਂ ਜਿਨ੍ਹਾਂ ਵੀਰਾਂ ਨੇ ਮੈਸੇਜ ਕੀਤੇ, ਇੰਨਾ ਪਿਆਰ ਦਿੱਤਾ, ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹ, ਇਹ ਆਪਣੇ ਪਾਰ ਵਾਲੇ ਡੰਗਰ ਸਾਰੇ ਪੂਰੇ ਰਾਜੀ ਆ। ਮੈਂ ਇੱਕ ਨਾ ਫਾਰਮੂਲਾ ਇਹਨਾਂ ਤੇ ਅਪਣਾਇਆ ਵਾ, 15 ਕੁ ਦਿਨ ਹੀ ਇਹਨਾਂ ਨੂੰ ਆਪਣੀਆਂ ਜਿਹੜੀਆਂ ਹੁੰਦੀਆਂ ਵਾ ਕੀੜਿਆਂ ਵਾਲੀਆਂ ਗੋਲੀਆਂ, ਉਹ ਦੇ ਦਈ ਦੀਆਂ ਤੇ ਉਹਦੇ ਨਾਲ ਜਿਹੜਾ ਵਾ ਕੁਛ ਦੇਣ ਦੀ ਲੋੜ ਨਹੀਂ, ਡੰਗਰ ਪੂਰੇ ਰਾਜੀ ਆ। ਵਾਹਿਗੁਰੂ ਦੀ ਕਿਰਪਾ ਵਾ, ਬਾਬਾ ਨਾਨਕ। ਤੇ ਹੁਣ ਕਿਸੇ ਦਿਨ ਜਾ ਕੇ ਧਨੌਲੇ ਗੇੜਾ ਮਾਰਨਾ ਤੇ ਇੱਕ ਮਾਝੇ ਮਾਰਨਾ ਗੇੜਾ, ਨੀਲੀ ਰਾਵੀ ਦੀਆਂ ਕੱਟੀਆਂ ਲੈ ਕੇ ਆਉਣੀਆਂ, ਉਹ ਇੱਥੇ ਛੱਡਦੇ ਆ। ਲੈ ਆਵਾਂਗੇ ਝੋਟੀਆਂ, ਤੈਨੂੰ ਦਵਾ ਦਾਂਗੇ। ਤੇ ਹੋਰ।
ਹੁਣ ਇਹਨਾਂ ਦਾ ਵਾੜਾ ਮਾਰਿਆ ਅੱਜ। ਹੇ ਗਾਂਹ ਹੋ ਯਾਰ, ਪਰ ਹੇ।
ਸਰੀਰ ਉੱਤੋਂ ਦੀ ਭੱਜ ਓਏ।
ਚੁੱਪ ਤੂੰ ਬੈਠ ਵੇ ਬਾਬਾ, ਧੁੰਨ ਵਾਲੀ।
ਇਹਦੇ ਮੇਚੇ ਦਾ ਬਣਨਾ ਹੈ ਪੂਰਾ। ਓਏ।
ਵੇਖੀਂ ਗਾਂ ਜੇ ਮਾੜੀ ਜਿਹੀ ਹੋ ਗਈ, ਉਹਨੇ ਬੰਨ੍ਹ ਲੈਣੀ।
ਗਾਂ ਹੈਗਾ ਤੇਰਾ ਲੱਗਣ।
ਰੱਖ ਲਾ ਮਿੱਠੂ ਏ। ਗਾਂ ਰਵੇ ਦੀ ਉਤਨਾ ਵੇਖ ਲਾ।
ਬੜੀ ਰਵੇ, ਸਿੰਗ ਮਾਰਤਾ ਨਾ।
ਨਹੀਂ, ਨਹੀਂ।
ਵਿੱਚ ਵਾਰੇ ਏਦਾਂ ਸਿੰਗ ਹੀ ਬਚ ਗਏ ਸੀ। ਏਦਾਂ ਦੇ ਲੈ ਗਏ। ਬੂਹਾ ਬੰਨ੍ਹ ਦੇ ਭਾਜੀ। ਇਹਨੂੰ ਲੈ ਕੇ ਜਾਣਾ ਵਾ।
ਯਾਰ, ਇਹਨੂੰ ਲੈ ਕੇ ਜਾਣਾ, ਪਾਰ ਵਿਕਾਊ ਲਾਈਏ।
ਇਹਦਾ ਰੇਟ ਲਾਇਆ ਵਾ।
ਅਸੀਂ ਪਾਰ ਮੰਡੀ ਚ ਆਏ ਆ ਤੇ ਦੋ ਵੀਰ ਆ, ਇੱਕ ਮਿੱਠੂ ਵੀਰ ਦੀ ਗਾਂ ਵਾ ਤੇ ਵੀਰ ਲੈਣਾ। ਦੱਸੋ ਭਾਈ, ਕੀ ਤੁਹਾਡਾ ਲਾਈਵ ਚੱਲੂਗਾ?
85 ਤੋਂ ਨਹੀਂ ਘਟਣਾ, ਨਾ ਘੱਟ ਨਾ ਵੱਧ।
ਕਿਹੜੇ ਰਵੇ ਦੀ ਏ?
ਇਹ ਨੀਲੀ ਰਾਵੀ ਦੀ।
ਨਹੀਂ।
ਇੱਕੋ ਗੱਲ।
ਤੇ ਕੁੱਖ ਵੀ ਨਹੀਂ ਹੈਗਾ। ਆ ਕੀ ਆਵੇ ਇੰਚ ਭਲਾ ਤੂੰ ਪਾਣੀ ਰੱਖ ਲੈ ਪੀਣ ਨੂੰ। ਹੈਂ, ਦੱਸ ਮੈਨੂੰ।
ਇਹਦੀਆਂ ਪਾਥੀਆਂ ਵੇਚੀਆਂ।
ਕਿਹੜੀ ਖੁਰਾਕ ਪਾਉਣਾ ਇਹਨੂੰ?
ਉਹ ਇਹਦੀਆਂ ਪਾਥੀਆਂ ਵੇਚੀਆਂ ਵਾ।
ਖੁਰਾਕ ਦੱਸ ਕਿਹੜੀ ਪਾਉਣਾ ਤੂੰ ਇਹਨੂੰ, ਜਿਹੜੀ ਸੁੱਕਦੀ ਜਾਂਦੀ?
ਮੱਕੀ ਦਾ ਆਟਾ ਪੈਂਦਾ।
ਬਸ ਫਿਰ ਤੇ, ਬਸ ਫਿਰ ਤੇ ਇਹਨੇ ਦੁੱਧ ਤੇ ਡੇਅਰੀ ਬਾਹੇ ਇਹਨੂੰ ਕੱਲੀ ਚਾਹੀਦੀ ਆ। ਕੁੱਖ ਵੀ ਨਹੀਂ ਹੈਗਾ ਥੱਲੇ।
ਅੱਧਾ ਪਿੰਡ ਦੇ ਪਾਥੀਆਂ ਵਰਤਦਾ ਇਹਦੀਆਂ।
ਸਹੀ ਗੱਲ ਆ।
ਉਹ ਪਾਥੀ ਤੇ ਜਾਂਦਿਆਂ ਮੈਨੂੰ ਸ਼ੱਕ ਹੈ, ਇਸ ਤਰ੍ਹਾਂ ਹੀ ਬਲ ਜਾਂਦੀ ਆ।
ਨਹੀਂ ਆਵੇ ਕਿਸ ਤਰ੍ਹਾਂ ਗੋਹਾ ਵੇ।
ਲੱਖ ਰੁਪਈਏ ਤੋਂ ਘੱਟ ਗਾਂ ਨਹੀਂ ਵਿਕਣੀ, ਇੱਕੋ ਗੱਲ ਕਰ ਤੂੰ।
ਲੈਣਾ
ਲੈਣ ਵਾਲੀ ਜਾਂ ਲੈਣ ਵਾਲੀ।
ਲੱਖ ਰੁਪਈਆ ਭਾਲਦਾ, ਇਹਦੇ ਸਿੰਗ ਵੇਖ ਕਿਵੇਂ ਜਾਂਦੇ।
ਸਿੰਗ ਭਾਜੀ ਆਪ ਇਹਦੇ ਅੱਗੇ ਨੂੰ ਕਰਾਏ ਆਪਾਂ।
ਸੀਲ ਵੇਖ ਤੂੰ, ਸੀਲ ਵੇਖ।
ਹੱਥ ਲਾ ਜਿੱਥੇ ਮਰਜ਼ੀ।
ਮੇਰੀ ਗੱਲ, ਸੀਲ ਨੂੰ ਕਰਨਾ, ਥੱਲੇ ਥਣ ਨਹੀਂ ਹੈਗੇ। ਥੱਲੇ ਤੇ ਥਣ ਨਹੀਂ ਹੈਗੇ ਇਹਦੇ, ਸੀਲ ਨੂੰ ਕਰਨਾ ਵਾ। ਦੱਸ ਮੈਨੂੰ ਕਿੱਥੇ ਥਣ ਇਹਦੇ?
ਥਣ।